ਏ ਜੀ ਦੀਨਾ ਨਗਰ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਥੇ ਮਨੀਸ਼ ਪੁੱਤਰ ਸੁਰਿੰਦਰ ਕੁਮਾਰ ਰੇਲਵੇ ਰੋਡ ਤੇ ਸ਼ਰਾਬ ਦਾ ਬੜੇ ਪੁਰਾਣੇ ਸਮੇਂ ਤੋਂ ਧੰਦਾ ਕਰ ਰਿਹਾ ਉਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਤੇ ਅੱਜ ਅਸੀਂ ਇੱਥੇ ਰੇਡ ਕੀਤੀ ਹੈ ਤੇ ਜਿਹਦੇ ਵਿੱਚ ਸਾਨੂੰ ਆ ਕਾਫੀ ਮਾਤਰਾ ਦੇ ਵਿੱਚ ਅੰਗਰੇਜ਼ੀ ਸ਼ਰਾਬ ਮਿਲੀ ਹੈ ਮਕਟਾਵਲ ਦੀਆਂ 44 ਬੋਤਲਾਂ ਆਰਪੀ ਦੀਆਂ 37 ਤੇ ਕਲਬ 77 ਇਹ ਵੱਖ-ਵੱਖ ਬ੍ਰਾਂਡਾਂ ਦੀਆਂ ਇਹਦੇ ਤੋਂ ਜਿਹੜੇ ਉਹ ਨੋਗਰਾਮ ਸਟicker ਵਗੈਰਾ ਲਾਏ ਹੋਏ ਆ ਇਹ ਤਾਂ ਕਿ ਇਹ ਮਤਲਬ ਗੈਰ ਕਾਨੂੰਨੀ ਤੰਦਾ ਕਰਦੇ ਆ ਜਿਹਦੇ ਤੋਂ ਇਹ ਪਤਾ ਨਾ ਲੱਗ ਸਕੇ ਕਿਥੋਂ ਲਿਆਂਦੀਆਂ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਬਾਅਦ ਦੇ ਵਿੱਚ ਪਤਾ ਲਗਾਵਾਂਗੇ ਦੇਖੋ ਹੈ ਕੀ ਹੈ ਕਿ ਇੱਥੇ ਸਾਡਾ ਠੇਕਾ ਰੇਲਵੇ ਰੋਡ ਤੇ ਹੈ ਕਿਦੇ ਐਡਜੋਇਨਿੰਗ ਬਿਲਕੁਲ ਇਸ ਦੀ ਬੈਕ ਸਾਈਡ ਤੇ ਜਿਹੜੀ ਇਹ ਸ਼ਰਾਬ ਦਾ ਤੰਦਾ ਕਰਦਾ ਹੈ ਮਨੀਸ਼ ਕੁਮਾਰ ਪੁੱਤਰ ਸ਼੍ਰੀ ਸੁਰਿੰਦਰ ਕੁਮਾਰ ਸੇ ਠੇਕੇ ਦੇ ਬਿਲਕੁਲ ਨਾਲ ਇੱਕ ਦੁਕਾਨ ਛੱਡ ਕੇ ਇਹਨਾਂ ਦੀਆਂ ਦੋ ਦੁਕਾਨਾਂ ਨੇ ਉੱਥੇ ਬੈਠਦੇ ਆ ਪਿੱਛੇ ਇਹਨਾਂ ਦੇ ਜਿਹੜਾ ਹਵੇਲੀ ਆ ਪਸ਼ੂਆਂ ਵਾਲੀ ਘਰ ਆ ਉੱਥੇ ਸ਼ਰਾਬ ਦਾ ਕਾਰੋਬਾਰ ਕਰਦੇ ਆ ਜਿੱਥੇ ਅੱਜ ਅਸੀਂ ਸਾ ਇਨਸਪੈਕਟਰ ਸਰਦਾਰ ਜਤਿੰਦਰ ਸਿੰਘ ਤੇ ਬੀਨਾਨਗਰ ਪੁਲਿਸ ਦੇ ਨਾਲ ਸਾਂਝੇ ਤੌਰ ਤੇ ਅਸੀਂ ਜਿਹੜਾ ਇੱਥੇ ਪਹੁੰਚੇ ਆ ਤੇ ਸਾਨੂੰ ਇਨਫੋਰਮੇਸ਼ਨ ਸੀ ਕਿਥੇ ਸਾਨੂੰ ਅੱਜ ਜਿਹੜੀਆਂ ਸਸਤੀ ਬੋਤਲਾਂ ਜਿਹੜੀ ਆ ਉਹ 65 ਡਿਗਰੀ ਜਿਹਨੂੰ ਆਪਾਂ ਕਹਿੰਨੇ ਆ ਦੇਸੀ ਸ਼ਰਾਬ ਚ ਗਿਣੀ ਜਾਂਦੀ ਆ ਉਹ ਮਿਲੀ ਹੈ ਤੇ ਸਾਡੀ 37 ਬੋਤਲਾਂ ਜਿਹੜੀਆਂ ਸਾਡੀਆਂ ਉਹ ਹੈਗੀਆਂ ਤਕਰੀਬਨ ਆਪਣੀਆਂ ਆਰਸੀ ਦੀਆਂ ਨੇ 44 ਬੋਤਲਾਂ ਤਕਰੀਬਨ ਮਕਡਾਵਲ ਹੈ ਬਕਬਕ ਬ੍ਰਾਂਡ ਨੇ ਜਿਹੜਾ ਦੀਨਾ ਨਗਰ ਹੈ ਇਹ ਸ਼ੁਰੂ ਤੋਂ ਹੀ ਮਤਲਬ ਜਿਹੜਾ ਆਪਾਂ ਆਪਕਾਰੀ ਸਰਕਲ ਦੇ ਤੌਰ ਤੇ ਦੇਖੀ ਤੇ ਘਾਟੇ ਦਾ ਹੀ ਸੌਦਾ ਰਿਹਾ ਇੱਥੇ ਛੋਟਾ ਬਾਜ਼ਾਰ ਨੇ ਗਲੀਆਂ ਤੰਗ ਨੇ ਤੇ ਬਹੁਤ ਸਾਰੇ ਲੋਕੀ ਜਿਹੜੇ ਆ ਇਹ ਸ਼ਰਾਬ ਨਜਾਇਜ਼ ਸ਼ਰਾਬ ਦਾ ਧੰਦਾ ਕਰਦੇ ਆ ਸਕੂਟਰੀ ਚ ਦੋ ਬੋਤਲਾਂ ਰੱਖਦੇ ਆ ਤੇ ਗਾਂ ਸਪਲਾਈ ਕਰ ਦਿੰਦੇ ਆ ਉਹਦੇ ਕਰਕੇ ਬਹੁਤ ਜ਼ਿਆਦਾ ਮਤਲਬ ਹੈਵੀ ਲੌਸ ਕਹਿ ਸਕਦੇ ਆ ਵੀ ਸਾਡਾ ਮੰਲੀਆ ਹੁੰਦਾ ਇਹ ਜੀ ਦੀਨਾ ਨਗਰ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਇੱਥੇ ਮਨੀਸ਼ ਪੁੱਤਰ ਸੁਰਿੰਦਰ ਕੁਮਾਰ ਰੇਲਵੇ ਰੋਡ ਤੇ ਸ਼ਰਾਬ ਦਾ ਬੜੇ ਪੁਰਾਣੇ ਸਮੇਂ ਤੋਂ ਧੰਦਾ ਕਰ ਰਿਹਾ। ਉਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਅੱਜ ਅਸੀਂ ਇੱਥੇ ਰੇਡ ਕੀਤੀ ਹੈ ਤੇ ਜਿਹਦੇ ਵਿੱਚ ਸਾਨੂੰ ਆ ਕਾਫੀ ਮਾਤਰਾ ਦੇ ਵਿੱਚ ਅੰਗਰੇਜ਼ੀ ਸ਼ਰਾਬ ਮਿਲੀ ਆ। ਮਕਟਾਵਲ ਦੀਆਂ 44 ਬੋਤਲਾਂ, ਆਰਸੀ ਦੀਆਂ 37 ਤੇ ਕਲੱਬ 87 ਹੈਗੀਆਂ। ਇਹ ਵੱਖ-ਵੱਖ ਬ੍ਰਾਂਡਾਂ ਦੀਆਂ ਇਹਦੇ ਤੋਂ ਜਿਹੜੇ ਉਹ ਲੋਗੋਗ੍ਰਾਮ ਸਟicker ਵਗੈਰਾ ਲਾਏ ਹੋਏ ਆ ਇਹ ਤਾਂ ਕਿ ਇਹ ਮਤਲਬ ਗੈਰਕਾਨੂੰਨੀ ਧੰਦਾ ਕਰਦੇ ਆ ਜਿਹਦੇ ਤੋਂ ਇਹ ਪਤਾ ਨਾ ਲੱਗ ਸਕੇ ਕਿੱਥੋਂ ਲਿਆਂਦੀਆਂ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਬਾਅਦ ਦੇ ਵਿੱਚ ਪਤਾ ਲਗਾਵਾਂਗੇ ਦੇਖੋ ਹੈ ਕੀ ਹੈ ਕਿ ਇੱਥੇ ਸਾਡਾ ਠੇਕਾ ਰੇਲਵੇ ਰੋਡ ਤੇ ਹੈ ਇਹਦੇ ਐਡਜੋਇਨਿੰਗ ਬਿਲਕੁਲ ਇਦੀ ਬੈਕ ਸਾਈਡ ਤੇ ਜਿਹੜੀ ਸ਼ਰਾਬ ਦਾ ਧੰਦਾ ਕਰਦਾ ਮਨੀਸ਼ ਕੁਮਾਰ ਪੁੱਤਰ ਸ਼੍ਰੀ ਸੁਰਿੰਦਰ ਕੁਮਾਰ ਸਾਡੇ ਠੇਕੇ ਦੇ ਬਿਲਕੁਲ ਨਾਲ ਇੱਕ ਦੁਕਾਨ ਛੱਡ ਕੇ ਇਹਨਾਂ ਦੀਆਂ ਦੋ ਦੁਕਾਨਾਂ ਨੇ ਉੱਥੇ ਬੈਠਦੇ ਆ ਪਿੱਛੇ ਇਹਨਾਂ ਦੇ ਜਿਹੜਾ ਹਵੇਲੀ ਆ ਪਸ਼ੂਆਂ ਵਾਲੀ ਘਰ ਆ ਉੱਥੇ ਸ਼ਰਾਬ ਦਾ ਕਾਰੋਬਾਰ ਕਰਦੇ ਆ ਜਿੱਥੇ ਅੱਜ ਅਸੀਂ ਅਸਾਇਨ ਇਨਸਪੈਕਟਰ ਸਰਦਾਰ ਜਤਿੰਦਰ ਸਿੰਘ ਤੇ ਦਿਨਾਨਗਰ ਪੁਲਿਸ ਨਾਲ ਸਾਂਝੇ ਤੌਰ ਤੇ ਅਸੀਂ ਜਿਹੜਾ ਇੱਥੇ ਪਹੁੰਚੇ ਆ ਤੇ ਸਾਨੂੰ ਇਨਫੋਰਮੇਸ਼ਨ ਸੀ ਕਿਥੇ ਸਾਨੂੰ ਅੱਜ ਜਿਹੜੀਆਂ ਸਸਤੀ ਬੋਤਲਾਂ ਜਿਹੜੀ ਆ ਉਹ 65 ਡਿਗਰੀ ਜਿਹਨੂੰ ਆਪਾਂ ਕਹਿੰਦੇ ਆ ਦੇਸੀ ਸ਼ਰਾਬ ਚ ਗਿਣੀ ਜਾਂਦੀ ਹੈ ਉਹ ਮਿਲੀ ਹੈ ਤੇ ਸਾਡੀ 37 ਬੋਤਲਾਂ ਜਿਹੜੀਆਂ ਸਾਡੀਆਂ ਉਹ ਹੈਗੀਆਂ ਤਕਰੀਬਨ ਆਪਣੀਆਂ ਆਰਸੀ ਦੀਆਂ ਨੇ 44 ਬੋਤਲਾ ਤਕਰੀਬਨ ਮਕਡਾਵਲ ਹੈ ਬਕਬਕ ਬ੍ਰਾਂਡ ਨੇ ਜਿਹੜਾ ਦਿਨਾਨਗਰ ਹੈ ਇਹ ਸ਼ੁਰੂ ਤੋਂ ਹੀ ਮਤਲਬ ਜਿਹੜਾ ਹੈ ਅਪਾ ਆਪਕਾਰ ਹੀ ਸਰਕਲ ਦੇ ਤੌਰ ਤੇ ਦੇਖੀ ਤੇ ਘਾਟੇ ਦਾ ਹੀ ਸੌਦਾ ਰਿਹਾ ਇੱਥੇ ਛੋਟਾ ਬਾਜ਼ਾਰ ਨੇ ਗਲੀਆਂ ਤੰਗ ਨੇ ਤੇ ਬਹੁਤ ਸਾਰੇ ਲੋਕੀ ਜਿਹੜੇ ਆ ਇਹ ਸ਼ਰਾਬ ਨਜਾਇਜ਼ ਸ਼ਰਾਬ ਦਾ ਧੰਦਾ ਕਰਦੇ ਆ ਸਕੂਟਰੀ ਚ ਦੋ ਬੋਤਲਾਂ ਰੱਖਦੇ ਆ ਤੇ ਗਾਂ ਸਪਲਾਈ ਕਰ ਦਿੰਦੇ ਆ ਉਹਦੇ ਕਰਕੇ ਬਹੁਤ ਜ਼ਿਆਦਾ ਮਤਲਬ ਹੈਵੀ ਲੌਸ ਕਹਿ ਸਕਦੇ ਆ ਵੀ ਸਾਡਾ ਮਾਲੀਆ ਹੁੰਦਾ